ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਅੱਜ ਜੋ ਆਨੰਦ ਕਾਰਜ ਦਾ ਦਿਨ ਹੈ, ਸੰਗਤਾਂ ਮਨਾ ਰਹੀਆਂ ਥਾਵਾਂ ਥਾਵਾਂ ਤੇ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ, ਆਪ ਮਹਾਰਾਜ ਸਾਹਿਬ ਜੀ ਇੱਥੇ ਰਹਿੰਦੇ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ। ਇੱਥੇ ਸਤਿਗੁਰਾਂ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਵਿਆਹੇ ਹੋਏ, ਜਿਨ੍ਹਾਂ ਦੇ ਪਤੀ ਦੇਵ ਦਾ ਨਾਮ ਬਾਬਾ ਜੈ ਰਾਮ ਜੀ ਹੈ, ਜਿਨ੍ਹਾਂ ਨੂੰ ਭਾਈਆ ਜੈ ਰਾਮ ਵੀ ਕਹਿੰਦੇ। ਇੱਥੇ ਆਪ ਰਹਿੰਦੇ। ਗੁਰਦੁਆਰਾ ਸਾਹਿਬ ਹੱਟ ਸਾਹਿਬ ਬਣਿਆ, ਗੁਰਮੁਖੋ ਆਪ ਸੰਗਤਾਂ ਨੇ ਦਰਸ਼ਨ ਕੀਤੇ। ਮਹਾਰਾਜ ਦੇ ਵੱਟੇ ਪਏ ਹੋਏ, ਇਹਨਾਂ ਵੱਟਿਆਂ ਦੇ ਨਾਲ ਆਪ ਸੌਦਾ ਵਗੈਰਾ ਤੋਲ ਕੇ ਦਿਆ ਕਰਦੇ। ਬੇਬੇ ਨਾਨਕੀ ਜੀ ਦਾ ਘਰ ਵੀ ਬਣਿਆ ਹੋਇਆ ਬਾਜ਼ਾਰ ਦੇ ਅੰਦਰ, ਉਹ ਵੀ ਸੰਗਤਾਂ ਦਰਸ਼ਨ ਕਰਦੀਆਂ। ਬੇਬੇ ਨਾਨਕੀ ਜੀ ਗੁਰੂ ਨਾਨਕ ਸਾਹਿਬ ਜੀਆਂ ਨੂੰ ਆਪਣੇ ਕੋਲ ਇੱਥੇ ਲੈ ਆਏ ਸਨ ਅਤੇ ਬਾਬਾ ਜੈ ਰਾਮ ਜੀਆਂ ਦੀ ਸਿਫਾਰਸ਼ ਦੇ ਨਾਲ ਜਿਹੜਾ ਇੱਥੋਂ ਦਾ ਨਵਾਬ ਸੀਗਾ ਦੌਲਤ ਖਾਨ, ਉਹਦੇ ਹੱਟ ਦੇ ਵਿੱਚ ਮਹਾਰਾਜ ਸਾਹਿਬ ਜੀਆਂ ਨੇ ਨੌਕਰੀ ਕੀਤੀ। ਕੁਝ ਸਮਾਂ ਆਪ ਇੱਥੇ ਰਹੇ। ਇੱਥੇ ਰਹਿੰਦਿਆਂ ਹੋਇਆਂ ਪਾਤਸ਼ਾਹ ਮਹਾਰਾਜ ਜੀਆਂ ਨੇ ਅਨੇਕ ਤਰ੍ਹਾਂ ਦੇ ਉਸ ਵੇਲੇ ਕੌਤਕ ਕੀਤੇ। ਸੋ ਬੇਬੇ ਨਾਨਕੀ ਜੀ ਦੇ ਸਹੁਰਾ ਸਾਹਿਬ ਦਾ ਨਾਮ ਹੈ ਭਾਈ ਪਰਮਾਨੰਦ ਜੀ। ਭਾਈ ਪਰਮਾਨੰਦ ਜੀ ਵਿਚੋਲੇ ਬਣੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵਿਆਹ ਕਰਾਉਣ ਵਾਸਤੇ। ਮਹਾਰਾਜ ਜੀਆਂ ਦੇ ਸਹੁਰਾ ਸਾਹਿਬ ਦਾ ਨਾਮ ਮੂਲ ਚੰਦ ਹੈ, ਮੂਲ ਚੰਦ ਖੱਤਰੀ, ਬਟਾਲੇ ਨਗਰ ਦਾ ਰਹਿਣ ਵਾਲਾ। ਅਤੇ ਇਸੇ ਤਰ੍ਹਾਂ ਮਹਾਰਾਜ ਸਾਹਿਬ ਜੀਆਂ ਦੀ ਜੋ ਸੱਸ ਹੈ, ਉਹਨਾਂ ਦਾ ਨਾਮ ਹੈ ਚੰਦੋ ਰਾਣੀ। ਸੋ ਚੰਦੋ ਰਾਣੀ ਦੀ ਸੁਪੁੱਤਰੀ ਹੈ ਧੰਨ ਨੇ ਮਾਤਾ ਸੁਲੱਖਣੀ ਜੀ। ਇਹਨਾਂ ਦਾ ਨਿਵਾਸ ਬਟਾਲੇ ਨਗਰ ਦੇ ਵਿੱਚ ਹੈ ਤੇ ਵਿਚੋਲਾ ਦੀ ਜਿਹੜੀ ਮਰਿਆਦਾ ਹੈ, ਉਹ ਬਾਬਾ ਰਾਮਾਨੰਦ ਜੀਆਂ ਨੇ, ਪਰਮਾਨੰਦ ਜੀਆਂ ਨੇ ਨਿਭਾਈ ਹੈ। ਜੋ ਬੇਬੇ ਨਾਨਕੀ ਜੀ ਦੇ ਸਹੁਰਾ ਲੱਗਦੇ ਸਨ, ਉਹਨਾਂ ਨੇ ਵਿਚੋਲੇ ਬਣ ਕੇ ਇਹ ਰਿਸ਼ਤਾ ਜਿਹੜਾ ਸੀ ਕਰਵਾਇਆ। ਇੱਥੇ ਹੀ ਸਾਰੀਆਂ ਤਿਆਰੀਆਂ ਕੀਤੀਆਂ ਸੁਲਤਾਨਪੁਰ ਦੀ ਧਰਤੀ ਤੇ, ਤੇ ਤਲਵੰਡੀ ਦੇ ਵਿੱਚ ਸੁਨੇਹਾ ਭੇਜਿਆ। ਮਹਾਰਾਜ ਜੀਆਂ ਦੇ ਚਾਚਾ ਜੀ, ਜਿਨ੍ਹਾਂ ਦਾ ਨਾਮ ਹੈ ਸੋ ਲਾਲ ਚੰਦ ਜੀ, ਉਹ ਵੀ ਇੱਥੇ ਆ ਗਏ। ਮਹਾਰਾਜ ਦੇ ਪਿਤਾ ਜੀ, ਜਿਨ੍ਹਾਂ ਦਾ ਨਾਮ ਕਲਿਆਣ ਚੰਦ ਹੈ, ਉਹ ਵੀ ਆ ਗਏ। ਮਾਤਾ ਤ੍ਰਿਪਤਾ ਜੀ ਵੀ ਆ ਗਏ। ਇਸੇ ਤਰ੍ਹਾਂ ਸਾਰੇ ਸਾਕ ਸੰਬੰਧੀ ਜਿਹੜੇ ਨੇ, ਉਹ ਇੱਥੇ ਆ ਕੇ ਇਹਨਾਂ ਨੇ ਨਿਵਾਸ ਕੀਤਾ ਹੈ। ਅਤੇ ਇਸੇ ਤਰ੍ਹਾਂ ਮਹਾਰਾਜ ਸਾਹਿਬ ਜੀਆਂ ਦੇ ਮਾਤਾ ਪਿਤਾ ਤੋਂ ਇਲਾਵਾ ਮਹਾਰਾਜ ਜੀਆਂ ਦੇ ਨਾਨਾ ਜੀ ਦਾ ਨਾਮ, ਗੁਰੂ ਨਾਨਕ ਸਾਹਿਬ ਜੀਆਂ ਦੇ ਜੋ ਨਾਨਾ ਜੀ ਨੇ, ਉਹਨਾਂ ਦਾ ਨਾਮ ਹੈ ਕ੍ਰਿਸ਼ਨਾ ਜੀ, ਉਹ ਵੀ ਆ ਗਏ ਵਿਆਹ ਕਾਰਜਾਂ ਵਿੱਚ ਸ਼ਾਮਲ ਹੋਣ ਵਾਸਤੇ। ਇਸੇ ਤਰ੍ਹਾਂ ਮਹਾਰਾਜ ਜੀਆਂ ਦੀ ਨਾਨੀ ਜੀ ਦਾ ਨਾਮ ਮਾਤਾ ਭਰਾਈ ਜੀ ਹੈ, ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਸੁਲਤਾਨਪੁਰ ਦੀ ਧਰਤੀ ਤੇ ਪਹੁੰਚੇ। ਮਹਾਰਾਜ ਸਾਹਿਬ ਜੀਆਂ ਦੇ ਮਾਮਾ ਜੀ ਦਾ ਨਾਮ ਭਾਈ ਰਾਮਾ ਜੀ ਹੈ, ਉਹ ਵੀ ਇੱਥੇ ਆ ਕੇ ਵਿਆਹ ਕਾਰਜਾਂ ਵਿੱਚ ਕਰਾਉਣ ਵਾਸਤੇ ਆਪ ਜੀ ਪਹੁੰਚ ਗਏ। ਇਹਨਾਂ ਤੋਂ ਬਿਨਾਂ ਉਸ ਵੇਲੇ ਲਾਲ ਚੰਦ ਜੀ ਚਾਚਾ ਜੀ, ਭਾਈ ਮਰਦਾਨਾ ਜੀ, ਰਾਏ ਬੁਲਾਰ ਵਰਗੇ ਜਿਹੜੇ ਮਹਾਰਾਜ ਦੇ ਪਿਆਰੇ ਤੇ ਅਨੰਨ ਸਿੱਖ ਨੇ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਸਿਰ ਦੇ ਉੱਪਰ, ਸੀਸ ਦੇ ਉੱਪਰ ਸੱਪ ਨੇ ਛਾਂ ਕੀਤੀ ਸੀ ਆਪਣਾ ਫਨ ਖਿਲਾਰ ਕੇ। ਉਸ ਵੇਲੇ ਦਾ ਬਚਨ ਆਉਂਦਾ ਹੈ ਕਿ ਰਾਏ ਬੁਲਾਰ ਜੀ ਕਿਸੇ ਕੰਮ ਵਾਸਤੇ ਗਏ ਹੋਏ ਸਨ, ਆਪਣੇ ਘੋੜੇ ਤੇ ਚੜ੍ਹ ਕੇ ਆਉਂਦੇ ਪਏ, ਸਾਹਮਣੇ ਕੀ ਵੇਖਿਆ? ਚਿੱਟੇ ਰੰਗ ਦਾ ਇੱਕ ਸੱਪ। ਇਤਿਹਾਸਕਾਰਾਂ ਨੇ ਚਿੱਟਾ ਰੰਗ ਲਿਖਿਆ ਹੈ। ਚਿੱਟੇ ਰੰਗ ਦਾ ਇੱਕ ਬੜਾ ਵੱਡਾ ਸੱਪ ਆਪਣੀ ਫਨ ਖੋਲ੍ਹ ਕੇ ਮਹਾਰਾਜ ਦੇ ਮੁਖ ਦੇ ਉੱਪਰ ਛਾਂ ਕਰਕੇ ਬੈਠਾ ਹੋਇਆ ਹੈ। ਰਾਏ ਬੁਲਾਰ ਨੇ ਦੂਰੋਂ ਵੇਖਿਆ, ਮਨ ਵਿੱਚ ਦੋ ਗੱਲਾਂ ਆਈਆਂ। ਕਹਿਣ ਲੱਗਾ, ਜਾਂ ਤੇ ਇਹ ਸੱਪ ਨੇ ਬੱਚੇ ਦੇ ਸਾਹ ਪੀ ਲਏ ਹੋਣਗੇ, ਇਹ ਬੱਚਾ ਮਰ ਗਿਆ ਹੋਵੇਗਾ। ਜੇ ਇਹ ਜਿਉਂਦਾ ਹੋਇਆ ਤੇ ਫਿਰ ਇਹ ਪਰਮੇਸ਼ਰ ਦਾ ਕੋਈ ਰੂਪ ਹੋਵੇਗਾ ਜਿਹਦੀ ਸੇਵਾ ਵਾਸਤੇ ਸੱਪ ਵੀ ਆ ਕੇ ਹਾਜ਼ਰੀ ਵਿੱਚ ਬੈਠਾ ਹੋਇਆ। ਰਾਏ ਬੁਲਾਰ ਜੀ ਚਲਦਿਆਂ ਚਲਦਿਆਂ ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਬਿਰਾਜੇ, ਜਦੋਂ ਕੋਲ ਆਏ, ਘੋੜੇ ਦੇ ਪੌੜਾਂ ਦੀ ਆਵਾਜ਼ ਸੁਣ ਕੇ ਉਹ ਜਿਹੜਾ ਸੱਪ ਸੀ ਧਰਤੀ ਵਿੱਚ ਹੀ ਅਲੋਪ ਹੋ ਗਿਆ। ਜਦੋਂ ਰਾਏ ਬੁਲਾਰ ਜੀ ਕੋਲ ਪਹੁੰਚੇ ਤੇ ਆਵਾਜ਼ ਸੁਣ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਉੱਠ ਕੇ ਬੈਠ ਗਏ। ਉਸ ਵੇਲੇ ਰਾਏ ਬੁਲਾਰ ਨੇ ਆ ਕੇ ਮਹਾਰਾਜ ਸਾਹਿਬ ਜੀਆਂ ਨੂੰ ਨਮਸਕਾਰ ਕੀਤੀ ਹੈ ਅਤੇ ਜਾਣਿਆ ਇਹ ਰੱਬੀ ਅਵਤਾਰ ਨੇ ਮਹਾਰਾਜ ਸਾਹਿਬ ਜੀ, ਇਹਨਾਂ ਦਾ ਕੋਈ ਮੁਕਾਬਲਾ ਸੰਸਾਰ ਵਿੱਚ ਕਰ ਨਹੀਂ ਸਕਦਾ, ਜਿਨ੍ਹਾਂ ਦੀ ਸੇਵਾ ਐਸੇ ਚਿੱਟੇ ਨਾਗ ਨੇ ਆ ਕੇ ਮੁਖ ਨੂੰ ਢੱਕਿਆ, ਆਪਣੀ ਫਨ ਫੈਲਾ ਕੇ ਸੇਵਾ ਕੀਤੀ ਹੈ। ਜਿੰਨੀ ਜ਼ਮੀਨ ਜਾਇਦਾਦ ਆਪਣੇ ਕੋਲ ਹੈ, ਅੱਧੀ ਜ਼ਮੀਨ ਵਿਦਵਾਨਾਂ ਨੇ 18,000 ਏਕੜ ਲਿਖਿਆ ਹੈ। ਇੰਨੀ ਜ਼ਮੀਨ ਉਸਨੇ ਗੁਰੂ ਨਾਨਕ ਸਾਹਿਬ ਦੀ ਸੇਵਾ ਵਿੱਚ ਲਾ ਕੇ ਇਹ ਮਹਾਰਾਜ ਦਾ ਐਸਾ ਪਿਆਰਾ ਸਿੱਖ ਬਣਿਆ ਰਾਏ ਬੁਲਾਰ। ਇਹ ਵੀ ਵਿਆਹ ਦੇ ਵਿੱਚ ਪਹੁੰਚਿਆ ਮਹਾਰਾਜ ਸਾਹਿਬ ਜੀਆਂ ਦੇ। ਇਸੇ ਤਰ੍ਹਾਂ ਦੌਲਤ ਰਾਏ ਜੀ ਜਿਹੜੇ ਸੁਲਤਾਨਪੁਰ ਦੇ ਨਵਾਬ ਸਨ, ਜਿਨ੍ਹਾਂ ਦੇ ਮਹਾਰਾਜ ਨੇ ਹੱਟ ਦੇ ਕਾਰਜ ਨੂੰ ਕੀਤਾ, ਉਹ ਵੀ ਆ ਕੇ ਵਿਆਹ ਦੇ ਵਿੱਚ ਸ਼ਾਮਲ ਹੋਏ। ਇਹਨਾਂ ਤੋਂ ਬਿਨਾਂ ਹੋਰ ਵੀ ਬੜੇ ਬੜੇ ਸਾਧੂ ਮਹਾਤਮਾ ਗੁਰਮੁਖ ਜਿਹੜੇ ਸਨ, ਇਹਨਾਂ ਸਾਰਿਆਂ ਨੇ ਵਿਆਹ ਦੇ ਵਿੱਚ ਹਾਜ਼ਰੀ ਭਰੀ ਹੈ। ਇਹ ਮਹਾਰਾਜ ਜੀਆਂ ਦੇ ਰਿਸ਼ਤੇਦਾਰਾਂ ਦੇ ਨਾਮ ਨੇ, ਨਾਨਾ ਜੀ ਦਾ ਨਾਮ, ਮਾਮਾ ਜੀ ਦਾ ਨਾਮ, ਸੱਸ ਚੰਦੋ ਰਾਣੀ, ਸਹੁਰਾ ਮੂਲ ਚੰਦ। ਇਹ ਸਾਰਿਆਂ ਦੇ ਇਤਿਹਾਸਕਾਰਾਂ ਨੇ ਨਾਮ ਲਿਖੇ ਨੇ ਵੀ ਇਹ ਸਨ ਉਹ ਨਾਮਾਂ ਦੇ ਵਿਅਕਤੀ ਜਿਨ੍ਹਾਂ ਨੇ ਵਿਆਹ ਦੇ ਵਿੱਚ ਭੂਮਿਕਾ ਨਿਭਾਈ ਹੈ। ਸਤਿਗੁਰੂ ਜੀ ਚੱਲੇ ਸੁਲਤਾਨਪੁਰ ਦੀ ਧਰਤੀ ਤੋਂ, ਚਲਦਿਆਂ ਚਲਦਿਆਂ ਰਸਤੇ ਵਿੱਚ ਪੜਾਅ ਕਰਦਿਆਂ ਕਰਦਿਆਂ ਆਪ ਬਟਾਲਾ ਸਾਹਿਬ ਦੀ ਨਗਰ ਦੀ ਧਰਤੀ ਤੇ ਇੱਥੇ ਮਹਾਰਾਜ ਸਾਹਿਬ ਜੀ ਪਹੁੰਚੇ। ਕੁਝ ਲੋਕਾਂ ਨੇ ਸ਼ਰਾਰਤ ਕਰਦਿਆਂ ਹੋਇਆਂ ਇੱਕ ਡਿੱਗ ਜਾਣ ਵਾਲੀ ਕੰਧ ਦੇ ਨਾਲ ਆਪ ਜੀ ਦਾ ਮੰਜਾ ਲਵਾ ਕੇ ਉੱਥੇ ਬਿਠਾ ਦਿੱਤਾ। ਆਪ ਉਸ ਕੰਧ ਦੇ ਕੋਲ ਬੈਠੇ। ਇੱਕ ਬਜ਼ੁਰਗ ਮਾਤਾ ਖੁੰਡੀ ਹੱਥ ਵਿੱਚ ਫੜ ਕੇ ਕੋਲੋਂ ਲੰਘਦੀ ਪਈ ਹੈ। ਉਸਨੇ ਸੁਭਾਵਿਕ ਹੀ ਆਖਿਆ, ਕਹਿਣ ਲੱਗੀ, ਹੇ ਪੁੱਤਰ, ਇਹ ਕੰਧ ਤੁਹਾਡੇ ਉੱਪਰ ਡਿੱਗ ਪਵੇਗੀ, ਡਿੱਗਣ ਵਾਲੀ ਹੈ, ਆਪ ਇੱਥੋਂ ਉੱਠ ਕੇ ਥੋੜ੍ਹਾ ਪਰੇ ਚਲੇ ਜਾਓ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਚਨ ਸੁਣ ਕੇ ਆਖਿਆ, ਕਹਿਣ ਲੱਗੇ, ਮਾਤਾ, ਇਹ ਜਿਹੜੀ ਕੰਧ ਡਿੱਗਣ ਵਾਲੀ ਤੂੰ ਗੱਲ ਕਰਦੀ ਹੈ, ਇਹ ਕੰਧ ਹੁਣ ਡਿੱਗੇਗੀ ਨਹੀਂ, ਇਹ ਤੇ ਕਈ ਸਦੀਆਂ ਤੱਕ ਸਾਡੇ ਵਿਆਹ ਦੀ ਐਸੇ ਤਰ੍ਹਾਂ ਹਾਜ਼ਰੀ ਭਰਦੀ ਰਿਹਾ ਕਰੇਗੀ।
ਇਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਬਚਨ ਕੀਤੇ। ਗੁਰਦੁਆਰਾ ਕੰਧ ਸਾਹਿਬ ਬਣਿਆ, ਆਪ ਸੰਗਤਾਂ ਦਰਸ਼ਨ ਕਰ ਸਕਦੇ, ਪਰ ਸਾਡੇ ਵਿੱਚ ਬੜੀਆਂ ਮਨਮਤਾਂ ਵੀ ਨੇ ਗੁਰਮੁਖੋ। ਉਹ ਕੰਧ ਤੇ ਭਾਵੇਂ ਵੱਡੀ ਹੈ, ਪਰ ਸਾਡੇ ਲੋਕ ਚੁੰਡੀਆਂ ਭਰ ਭਰ ਕੇ ਮਿੱਟੀ ਦੀਆਂ ਘਰ ਨੂੰ ਲੈ ਕੇ ਤੁਰ ਪਏ ਵੀ ਆਪਣੇ ਖੇਤਾਂ ਵਿੱਚ ਪਾਵਾਂਗੇ, ਆਪਣੇ ਵਿਹੜੇ ਵਿੱਚ ਪਾਵਾਂਗੇ। ਕਰਦਿਆਂ ਕਰਦਿਆਂ ਉਹ ਕੰਧ ਜਿਹੜੀ ਹੈ ਉਹ ਚੁੰਡੀਆਂ ਦੇ ਨਾਲ ਹੀ ਖਤਮ ਹੋਣੀ ਸ਼ੁਰੂ ਹੋ ਗਈ। ਅੱਜ ਸੰਗਤ ਦੀ ਨਿਸ਼ਾਨੀ ਵਾਸਤੇ ਥੋੜ੍ਹਾ ਜਿਹਾ ਉਸਦਾ ਜਿਹੜਾ ਰੂਪ ਹੈ ਉਹ ਸੀਸੇ ਦੇ ਵਿੱਚ ਰੱਖਿਆ ਗਿਆ, ਸੰਗਤਾਂ ਉਸ ਨੂੰ ਵੇਖ ਕੇ ਦਰਸ਼ਨ ਕਰਦੀਆਂ। ਇੱਥੇ ਫਿਰ ਮਹਾਰਾਜ ਸਾਹਿਬ ਜੀਆਂ ਦਾ ਅਗਲੇ ਬੰਨੇ ਸਹੁਰਾ ਘਰ ਹੈ। ਜਦੋਂ ਮਹਾਰਾਜ ਸਾਹਿਬ ਜੀਆਂ ਦੇ ਆਨੰਦ ਕਾਰਜ ਹੋਣ ਲੱਗੇ, ਪੰਡਤ ਜੀ ਆ ਗਏ, ਅੱਗ ਬਾਲੀ ਹੈ, ਬੇਦੀ ਉਹਨਾਂ ਨੇ ਸ਼ੁਰੂ ਕੀਤੀ ਹੈ। ਮਹਾਰਾਜ ਨੇ ਆਖਿਆ, ਨਹੀਂ ਭਾਈ, ਅਸੀਂ ਨਵੀਂ ਪ੍ਰਥਾ ਉਸ ਵੇਲੇ ਇੱਥੋਂ ਪ੍ਰਾਰੰਭ ਕਰਦੇ ਹਾਂ, ਅੱਗ ਦੇ ਦੁਆਲੇ ਨਹੀਂ, ਅਸੀਂ ਤੇ ਅਕਾਲ ਪੁਰਖ ਦੇ ਬਚਨਾਂ ਦੇ ਦੁਆਰੇ ਪਰਿਕਰਮਾ ਕਰਾਂਗੇ। ਮਹਾਰਾਜ ਉਹ ਬਚਨ ਕਿਹੜੇ ਨੇ? ਫਿਰ ਗੁਰੂ ਨਾਨਕ ਸਾਹਿਬ ਜੀਆਂ ਨੇ ਆਪਣੇ ਮੁਖੋਂ ਮੂਲ ਮੰਤਰ ਉਸ ਵੇਲੇ ਆਖਿਆ। ਮੂਲ ਮੰਤਰ ਨੂੰ ਕਾਗਜ਼ ਦੇ ਉੱਪਰ ਲਿਖਿਆ ਗਿਆ, ਬੜੀ ਸੋਹਣੀ ਚੌਂਕੀ ਦੇ ਉੱਪਰ ਵਿਛਾਈ ਕਰਕੇ ਉਹਦੇ ਉੱਪਰ ਉਹ ਮੂਲ ਮੰਤਰ ਦਾ ਜਿਹੜਾ ਕਾਗਜ਼ ਸੀ ਜਿਹਦੇ ਉੱਪਰ ਮੂਲ ਮੰਤਰ ਲਿਖਿਆ, ਉਹਦੇ ਉੱਪਰ ਮੂਲ ਮੰਤਰ ਨੂੰ ਬਿਰਾਜਮਾਨ ਕਰਕੇ ਮਾਤਾ ਸੁਲੱਖਣੀ ਜੀਆਂ ਨੂੰ ਉਸ ਵੇਲੇ ਪੱਲਾ ਫੜਾ ਕੇ ਮੂਲ ਮੰਤਰ ਦੀਆਂ ਆਪਨੇ ਪਰਿਕਰਮਾ ਕੀਤੀਆਂ। ਅੱਜ ਦੇ ਦਿਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਸਤਿਕਾਰਯੋਗ ਮਾਤਾ ਸਾਹਿਬ ਮਾਤਾ ਸੁਲੱਖਣੀ ਜੀਆਂ ਦੇ ਨਾਲ ਆਪ ਜੀ ਦੇ ਆਨੰਦ ਕਾਰਜ ਹੋਏ। ਅੱਜ ਦਾ ਦਿਹਾੜਾ ਮਹਾਰਾਜ ਜੀਆਂ ਦੇ ਵਿਆਹ ਦਾ ਦਿਹਾੜਾ ਹੈ, ਐਸੀ ਆਪ ਕਿਰਪਾ ਕਰਦੇ ਪਏ। ਇੱਥੋਂ ਫਿਰ ਮਹਾਰਾਜ ਸਾਹਿਬ ਦੀ ਵਿਆਹ ਕਰਾ ਕੇ ਦੁਬਾਰਾ ਫਿਰ ਆਪ ਸੁਲਤਾਨਪੁਰ ਦੀ ਧਰਤੀ ਤੇ ਹੀ ਆ ਗਏ। ਇੱਥੇ ਹੀ ਬਾਬਾ ਸ਼੍ਰੀ ਚੰਦ ਜੀ ਦਾ ਅਵਤਾਰ ਹੋਇਆ, ਇੱਥੇ ਹੀ ਬਾਬਾ ਲਖਮੀ ਦਾਸ ਜੀ ਦਾ ਅਵਤਾਰ ਹੋਇਆ ਅਤੇ ਇੱਥੇ ਹੀ ਕੋਈ ਸਮਾਂ ਆਪ ਜੀ ਦਾ ਪਰਿਵਾਰ ਰਿਹਾ ਹੈ। ਇੱਥੋਂ ਫਿਰ ਪਰਿਵਾਰ ਮਹਾਰਾਜ ਦੇ ਸਹੁਰਾ ਨਗਰ ਬਟਾਲੇ ਵਿੱਚ ਚਲਾ ਗਿਆ, ਨਾਨਕੇ ਘਰ ਦੇ ਵਿੱਚ ਪਹੁੰਚ ਗਏ। ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਉਦਾਸੀਆਂ ਕਰਦਿਆਂ ਹੋਇਆਂ ਜਿੱਥੇ ਅੱਜ ਗੁਰਦੁਆਰਾ ਕਰਤਾਰਪੁਰ ਸਾਹਿਬ ਬਣਿਆ ਹੈ ਪਾਕਿਸਤਾਨ ਦੇ ਅੰਦਰ, ਕਿਸੇ ਪ੍ਰੇਮੀ ਨੇ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਪਾਤਸ਼ਾਹ ਮੇਰੇ ਕੋਲੋਂ ਜਗ੍ਹਾ ਲੈ ਕੇ ਆਪ ਇੱਥੇ ਪੜਾਅ ਕਰੋ। ਫਿਰ ਇੱਥੇ ਮਹਾਰਾਜ ਸਾਹਿਬ ਜੀ ਕੁਝ ਸਮਾਂ ਰਹੇ ਅਤੇ ਪਰਿਵਾਰ ਨੂੰ ਵੀ ਇੱਥੇ ਹੀ ਮਹਾਰਾਜ ਨੇ ਆਪਣੇ ਕੋਲ ਬੁਲਾ ਲਿਆ। ਇਸ ਤਰ੍ਹਾਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ, ਐਸੀ ਕਮਾਈ ਦੇ ਮਾਲਕ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਐਸੀ ਕਿਰਪਾ ਕਰਨ ਵਾਲੇ ਨੇ ਪਾਤਸ਼ਾਹ, ਜਿਨ੍ਹਾਂ ਦਾ ਅੱਜ ਵਿਆਹ ਦਾ ਕਾਰਜ, ਵਿਆਹ ਦਾ ਦਿਨ ਸੰਗਤਾਂ ਮਨਾ ਰਹੀਆਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਆਖਿਆ, ਐਸੇ ਗੁਰ ਕੋ ਬਲ ਬਲ ਜਾਈਐ, ਐਸੇ
ਗੁਰ ਕੋ ਬਲ ਬਲ ਜਾਈਐ,
ਐਸੇ ਗੁਰ ਕੋ
ਬਲ ਜਾਈਐ, ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ
ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਸੇ ਗੁਰ ਕੋ ਬਲ ਬਲ ਜਾਈਐ।
ਇਸ ਤਰ੍ਹਾਂ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਅੱਜ ਦੇ ਦਿਨ ਆਪ ਨੇ ਬਟਾਲਾ ਨਗਰ ਦੀ ਧਰਤੀ ਤੇ ਆਨੰਦ ਕਾਰਜ ਕਰਵਾਏ। ਮਹਾਰਾਜ ਜੀਆਂ ਦੇ ਅੱਜ ਵਿਆਹ ਪੁਰਬ ਸੰਗਤਾਂ ਨੂੰ ਪ੍ਰਾਪਤ ਹੋ ਰਿਹਾ ਹੈ। ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਗੁਰਸਿੱਖੀ ਦੀਆਂ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ ਤਾਂ ਕਿ ਸਾਡਾ ਭਲਾ ਹੋਵੇ। ਕਥਾ ਦੀ ਰਹਿੰਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਫਿਰ ਸਰਵਣ ਕਰਾਂਗੇ। ਭੁੱਲਾਂ ਦੀ ਮੁਆਫੀ ਲਿਖੈ। ਬਖਸ਼ਣਹਾਰ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।